ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਗੁਰਭੇਜ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ।
ਆ ਜਾਓ ਅੱਗੇ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੇ। ਹੋਈ ਜਾਂਦੇ ਮੀਂਹ ਫਿਰ?
ਮੀਂਹ ਫਿਰ ਅੱਜ ਤੁਹਾਨੂੰ ਪਤਾ ਮੌਸਮ ਠੰਡਾ ਹੋ ਗਿਆ ਜੀ।
ਹਾਂਜੀ, ਚਲੋ ਵਧੀਆ ਹੋ ਗਿਆ। ਵੈਸੇ ਤਾਂ ਗਰਮੀ ਬੜੀ ਜ਼ਿਆਦਾ ਸੀ ਤੇ ਬਾਹਰ ਦਾ ਮੌਸਮ ਵੀ ਦਿਖਾਉਂਦੇ ਆ ਤੇ ਲਾਈਟ ਲੂਟ ਗਈ ਜੇ ਤੇ ਉਸ ਹਿਸਾਬ ਨਾਲ ਕੋਈ ਥੋੜਾ ਜਿਹਾ ਬਾਹਰ ਉਤਰਾ ਸਾਫ਼ ਆਉਂਦੀ ਵੀਡੀਓ ਹਨਾ।
ਹਾਂਜੀ। ਹੂੰ।
ਤੇ ਵੀਰ ਜੀ, ਫੋਨ ਨੰਬਰ ਬੋਲ ਦਿਓ ਆਪਣਾ।
ਫੋਨ ਨੰਬਰ 81462-03773।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ।
ਆ ਪਹਿਲੇ ਨੰਬਰ ਤੇ ਦੱਸਿਓ ਝੋਟੀ ਆ ਕਿੰਨਵਾਂ ਸੂਆ ਸੂਈ ਜੇ?
ਇਹ ਝੋਟੀ ਦੂਜਾ ਸੂਆ ਸੂਈ ਜੋ।
ਅੱਛਾ ਜੀ।
ਹਾਂਜੀ, ਸੂਈ ਨੂੰ ਉਹ 20-25 ਦਿਨ ਕਹਿੰਦੇ, ਤੁਸੀਂ ਮਹੀਨਾ ਲਾ ਕੇ ਚੱਲੋ। ਝੋਟੀ ਦਾ ਬੱਚਾ ਨਹੀਂ ਹੈਗਾ।
ਠੀਕ ਆ।
ਹਾਂਜੀ।
ਅੱਛਾ ਜੀ, ਜਵਾਕ ਨਹੀਂ ਹੈਗਾ ਤੇ ਸਿੰਗ ਸੁੰਗ ਬੜਾ ਚੰਗਾ ਲੱਗਾ, ਵੇਖੋ ਜੀ ਲਾਗੇ ਤੋਂ ਐ ਨਿੱਘਾ ਨਿੱਘਾ ਜਿਹਾ ਸਿੰਗ ਆ।
ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਤੇ ਇਸ ਟਾਈਮ ਦੁੱਧ ਕਿੰਨਾ ਕੁ?
ਆ ਟਾਈਮ ਦੁੱਧ ਹੋਊਗਾ ਉਤਨਾ ਵੱਧ, ਤੁਹਾਨੂੰ ਅੱਠਾਂ ਦੀ ਗਰੰਟੀ ਫੁੱਲ ਦਾਂਗੇ।
ਠੀਕ ਆ, ਲਓ ਜੀ ਦੁੱਧ ਵੱਧ ਹੋਊਗਾ ਤੇ ਅੱਠਾਂ ਦੀ ਗਰੰਟੀ ਦੇ ਦਿੰਦੇ ਆ ਬਾਈ। ਤੇ ਸੂਈ ਨੂੰ ਕੋਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਕੱਦ ਕਾਠ ਜਿਹੜਾ ਚੰਗਾ ਤੇ ਬਾਰਿਸ਼ ਵੀ ਹੋਣੀ ਸ਼ੁਰੂ ਹੋ ਗਈ ਆ। ਤੇ ਕਰੋ ਚੈੱਕ ਤੁਸੀਂ, ਦੂਜਾ ਸੂਆ ਸੂਈ ਤੇ ਸਿੰਗ ਸੁੰਗ ਜਿਹੜਾ ਬੜਾ ਪਿਆਰਾ ਲੱਗਾ, ਨਿੱਘਾ ਨਿੱਘਾ ਜਿਹਾ। ਡਰਦੀ ਥੋੜਾ ਜਿਹਾ, ਧਿਆਨ ਨਾਲ। ਲਓ ਬਾਈ, ਲਾਗੇ ਤੋਂ ਤੁਹਾਨੂੰ ਥਣ ਭਾਂਡਾ ਵੀ ਚੈੱਕ ਕਰਾਉਂਦੇ ਆ।
ਖਿੱਚੀ ਪੂਛ ਤੋਂ ਮਾੜੀ ਜਿਹੀ।
ਵੇਖਿਓ ਵੇਖਿਓ।
ਕੋਈ ਨਹੀਂ, ਕੋਈ ਨਹੀਂ, ਕੋਈ।
ਲਓ ਵੀ ਜਿਹੜੀ ਮਿਲਕ ਵੈਨ ਬਹੁਤ ਹੀ ਚੰਗੀ ਲੱਗੀ, ਉਹ ਦਿਖਾਉਂਦੇ ਲਾਗੇ ਤੋਂ। ਬਾਕੀ ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ। ਚਲੋ ਰਹਿਣ ਦੋ, ਨਹੀਂ ਕੋਈ ਨਹੀਂ, ਆ ਗਈ।
ਹਾਂ, ਇੱਕ ਦੇ।
ਡਰਦੀ ਡਰਦੀ। ਇੱਧਰੋਂ ਉਤਰੇ ਦਿਖਾ ਦਿਓ ਮਾੜਾ ਜਿਹਾ ਬੜਾ ਜੀ। ਲਓ ਬਾਈ, ਲਾਗੇ ਤੋਂ ਕਰੋ ਚੈੱਕ, ਮਿਲਕ ਵੈਨ ਚ ਥਣ ਥੁਣ ਜਿਹੜਾ ਬੜਾ ਪਿਆਰਾ ਲੱਗਾ। ਤੇ ਸਭ ਤੋਂ ਮੇਨ ਗੱਲ ਕਿ ਸਿੰਗ ਵੇਖੋ, ਨਿੱਘਾ ਨਿੱਘਾ ਜਿਹਾ ਸਿੰਗ ਆ। ਤੇ ਇਹਦਾ ਮੁੱਲ ਭਾਈ ਫਿਰ ਕੀ ਕਰਨਾ ਆਪਾਂ?
ਮੁੱਲ ਜੀ 80,000 ਦੀ ਦੇ ਦਈਏ।
ਨਹੀਂ, ਜਾਇਜ਼ ਕਰ ਦਈਏ, ਜਵਾਕ ਮਰਿਆ ਨਾ।
ਤੁਸੀਂ ਦੱਸ ਦਿਓ।
ਹਾਂ ਨਾ ਹੀ ਦੱਸ ਦੋ।
75 ਦੀ ਦੇ ਦਈਏ।
ਪੂਰੇ ਦੀ ਕਰ ਦਈਏ ਮੰਨਣਾ?
ਚੱਲ ਜਾਣ।
70 ਦੀ।
ਹਾਂਜੀ, ਜਾਣ।
ਠੀਕ ਹੈ, ਲਓ ਬਾਈ ਜੀ 70,000 ਦੀ ਤੇ ਦੂਜਾ ਸੂਆ ਸੂਈ ਤੇ ਬਹੁਤ ਹੀ ਜ਼ਿਆਦਾ ਚੰਗੇ ਤੇ ਸਿੰਗ ਸੁੰਗ ਬੜਾ ਪਿਆਰਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਬਿਲਕੁਲ ਹੀ ਨਾਰਮਲ ਰੇਟ ਕਰਤਾ ਵੀਰ ਨੇ, ਉਹ ਵੀ ਜਵਾਕ ਮਰਨ ਦੇ ਕਾਰਨ। ਤੇ ਬਾਈ ਕਿੰਨਾ ਭਰ ਦੂਗੀ ਦੁੱਧ ਉਤਰਾ?
ਦੁੱਧ ਤੇ ਝੋਟੀ ਵਧੀਆ 10 ਕਿਲੋ ਕਰੀ ਜਾਊਗੀ ਜੀ।
ਠੀਕ ਹੈ, ਲਓ ਜੀ 10 ਲੀਟਰ ਦੁੱਧ ਕਰੀ ਜਾਊਗੀ ਜੇ ਕੋਈ ਭਰਾ ਸਾਂਭ ਵਾਲਾ ਲੈ ਗਿਆ।
ਹਾਂਜੀ।
ਤੇ ਬਾਈ ਆਹ ਝੋਟੀ ਦਾ ਕਿਵੇਂ ਜੇ, ਕਿਵੇਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਜੋ ਤੇ ਮੂੰਹ ਚੌਗੀ ਜੀ।
ਅੱਛਾ, ਚਾਰ ਦੰਦ ਆ।
ਹਾਂਜੀ ਹਾਂਜੀ।
ਠੀਕ ਆ, ਲਓ ਜੀ ਚਾਰ ਦੰਦ ਝੋਟੀ ਦਿਖਾਉਣ ਲੱਗੇ ਆਪਾਂ। ਤੇ ਖੋਲੋ ਬਾਈ ਜੀ ਇਹਨੂੰ, ਖੋਲ ਕੇ ਵਿਖਾਈਏ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ 7 ਕੁ ਦਿਨ ਹੋ ਗਏ ਜੀ, 7-8 ਦਿਨ।
ਠੀਕ ਹੈ ਜੀ, ਲਓ ਜੀ 7 ਤੋਂ 8 ਦਿਨ ਸੂਈ ਨੂੰ ਹੋ ਗਏ ਜੇ। ਤੇ ਹੈ ਵੀ ਜੈਡ ਬਲੈਕ ਆ ਗਈ ਤੇ ਸਿੰਗ ਸੁੰਗ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਆ ਗਈਆਂ ਤੇ ਵੀ। ਤੇ ਥਣ ਵੀ ਬਹੁਤ ਹੀ ਐਨ ਗਿੱਠ ਗਿੱਠ ਤੇ ਲੱਗਾ ਵਾ।
ਲਓ ਬਾਈ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਵਾ। ਤੇ ਇਹ ਬਾਈ ਕਿੰਨਾ ਕੱਢ ਦੂ ਦੁੱਧ?
ਇਹ ਵੀ ਤੁਹਾਡੀ 11-12 ਕਿਲੋ ਤੇ ਭਰੀ ਜਾਊਗੀ ਜੋ ਪਹਿਲਾਂ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਐਨ ਗਿੱਠ ਗਿੱਠ ਤੇ ਆ।
ਹੁਣ ਵੀ 9 ਕਿਲੋ ਬੋਲ, 9 ਕਿਲੋ ਦੁੱਧ ਸਟਾਰਟਿੰਗ ਹੋਊਗਾ ਜੀ।
ਅੱਛਾ ਜੀ।
ਹਾਂਜੀ।
ਲਓ ਜੀ, 9 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਹਾਜ਼ਰ ਆ ਤੇ 11 ਕੁ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। ਇਹਦਾ ਮੁੱਲ ਭਾਜੀ ਫਿਰ?
ਇਹ ਜੀ ਇੱਕ ਪੰਜ ਦੀ ਦੇ ਦਈਏ।
5 ਦੀ ਪੂਰੇ ਦੀ ਜਾਂਦੀ ਏ।
ਹਾਂਜੀ। 2000 ਹੋਰ ਛੱਡ ਦਿੰਦੇ, 98 ਦੀ।
98 ਦੀ?
ਹਾਂਜੀ।
ਠੀਕ ਆ। ਲਓ ਬਾਈ ਜੀ, 98,000 ਦੀ ਤੇ ਮੂੰਹ ਚਾਰ ਦੰਦ ਝੋਟੀ ਆ ਤੇ ਕੱਦ ਕਾਠ ਵੀ ਚੰਗਾ ਤੇ ਆਹ ਵਾਲੀਆਂ ਨਿਸ਼ਾਨੀਆਂ ਵੀ ਚਲੋ ਪਸ਼ੂ ਦੀਆਂ ਦੁੱਧ ਵਾਲੀਆਂ ਹੁੰਦੀਆਂ ਵਾ। ਤੇ ਇਹਦੇ ਪਿੱਛੇ ਜਵਾਕ ਕੀ ਦੱਸਿਆ ਭਾਜੀ?
ਮਗਰ ਕੱਟਾ ਜੀ।
ਕੱਟਾ ਆ ਗਿਆ ਜੀ, ਮੇਲ ਕਾਫ ਇਹਦੇ ਪਿੱਛੇ। ਤੇ ਆਹ ਵਾਲੀ ਝੋਟੀ ਭਾਜੀ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਮੈਂਹ ਸੂਈ ਹੈ।
ਅੱਛਾ ਜੀ।
ਹਾਂਜੀ।
ਇਹ ਕੋ ਕਿੰਨਾ ਦੁੱਧ?
ਇਹਦੇ ਥੱਲੇ ਵੀ ਦੁੱਧ 9 ਕਿਲੋ ਹੋਊ, ਤੁਸੀਂ ਅੱਠਾਂ ਨਾਲ ਲਾਓ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 10-15 ਦਿਨ, ਕੱਟਾ ਵੇਖੋ।
ਠੀਕ ਹੈ ਜੀ। ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ।
ਟੀਕਾ ਟੂਕਾ ਐਨ ਵਧੀਆ ਹਾਂਜੀ।
ਇਹ ਤੇ ਖੋਲੋ ਬਾਈ ਜੀ, ਤੀਸਰਾ ਸੂਆ ਸੂਈ ਜੇ। ਤੇ ਇਹਦੇ ਕੋਲ ਵੀ ਗਰੰਟੀ ਵਾਲਾ ਦੁੱਧ ਜਿਹੜਾ 8 ਲੀਟਰ ਤਿਆਰ ਆ। ਤੇ ਥਣ ਭਾਂਡਾ ਇਹਦਾ ਵੀ ਚੈੱਕ ਕਰਾਉਂਦੇ ਆਪਾਂ ਲਾਗੇ ਤੋਂ। ਤੇ ਕਿੰਨੇ ਵਜੇ ਚਵਾਈ ਕੀਤੀ ਸਵੇਰੇ ਭਾਜੀ?
ਹਾਂਜੀ।
ਕਿੰਨੇ ਵਜੇ ਚਵਾਈ ਕੀਤੀ?
ਸਵੇਰੇ 5 ਵਜੇ, 5:30 ਵਜੇ।
ਠੀਕ ਹੈ। ਲਓ ਜੀ, 5:30 ਵਜੇ ਦੀ ਚਵਾਈ ਹੋਈ ਤੇ ਇਸ ਟਾਈਮ ਜਿਹੜਾ 9 ਦਾ ਟਾਈਮ ਹੋਇਆ ਜੇ। ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਨਾ ਓਏ ਕਮਲਿਆ।
ਤੇ ਆਪ ਵੀ ਸਿੰਗਲ ਹੱਡੀ ਗਈ ਜੇ। ਤੇ ਲਾਗੇ ਤੋਂ ਬਾਈ ਜੀ ਚੱਡਾ ਚੁੱਡਾ ਚੈੱਕ ਕਰਾਉਂਦੇ ਆਪਾਂ।
ਖੜੀ ਪੂਛ ਮੜੀ।
ਲਓ ਬਾਈ, ਥਣਾਂ ਦਾ ਸਾਈਜ਼ ਕਿਆ ਤੇ ਚੱਡਾ ਚੁੱਡਾ ਚੈੱਕ ਕਰ ਸਕਦੇ ਤੁਸੀਂ, ਸਫਾਈਆਂ 'ਚ ਆ ਗਿਆ। ਤੇ ਪਿੱਛੇ ਇਹਦੇ ਮੇਲ ਕਾਫ। ਤੇ ਇਹਦਾ ਮੁੱਲ ਭਾਜੀ ਫਿਰ?
ਇਹ ਜੀ 80,000 ਦੀ ਦੇ ਦਈਏ।
80 ਦੀ?
ਹਾਂਜੀ।
ਇਹ ਵੀ ਜਾਣ ਦੀ ਜਾਇਜ਼ ਜੀ।
75 ਦੀ ਦੇ ਦਈਏ।
ਸੇਮ ਹੀ ਆਉਂਦੀ ਉਹਦੇ ਨਾਲ ਹੀ।
ਸੇਮ ਫਿਰ ਧੱਕਾ ਹੈ ਨਾਲ।
ਹਾਂਜੀ।
ਤੇ ਜੋੜੀ ਕੋਈ ਲਾ ਕੇ ਲਊ, ਸੇਮ ਦੇ ਦਾਂਗੇ।
ਅੱਛਾ, ਲਓ ਵੀ ਜੇ ਕਿਸੇ ਪਹਿਲੇ ਨੰਬਰ ਵਾਲੀ ਤੇ ਤੀਜੇ ਨੰਬਰ ਵਾਲੀ ਫਿੱਟ ਆਉਂਦੀ ਆ ਤੇ 70-70 ਹਜ਼ਾਰ ਦੀਆਂ ਦੇ ਦਾਂਗੇ।
ਹਾਂਜੀ।
ਤੇ ਉਸ ਤਰ੍ਹਾਂ ਬਾਈ ਫਿਰ?
ਉਸ ਤਰ੍ਹਾਂ ਤਿੰਨ ਉੱਤੇ ਦੇ ਦਾਂਗੇ, 73 ਦੀ ਦੇ ਦਾਂਗੇ।
73 ਦੀ?
ਹਾਂਜੀ।
ਚਲ 72 ਦੀ ਆਉਂਦੇ।
ਕੋਈ ਗੱਲ ਨਹੀਂ।
ਠੀਕ ਆ। ਲਓ, ਜੇ ਕਿਤੇ ਸਿੰਗਲ ਲੈਣੀ ਆ ਤੇ ਫਿਰ 72,000 ਦੀ ਆਹ ਵਾਲੀ ਤੀਜੇ ਨੰਬਰ ਤੇ ਦਿਖਾਈ ਆ। ਤੇ ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਫਿਰ 70-70 ਦੇ ਹਿਸਾਬ ਨਾਲ ਹੀ ਬਾਈ ਕਹਿੰਦਾ ਕਿ ਦੇ ਦਾਂਗੇ।
ਕੱਟਾ ਵੀ ਵੇਖੋ ਕੀ ਚੀਜ਼ ਹੈ।
ਤੇ ਜਵਾਕ ਵੀ ਪਲਿਆ ਪਲਾਇਆ ਹੀ ਆ। ਤੇ ਹੋਰ ਬਾਈ ਕੁਝ ਕਹਿਣਾ? ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਨਿੱਕੇ ਨਿੱਕੇ ਮੁੱਲ ਪਾਤੇ ਆ ਵੀਰ ਨੇ। ਤੇ ਕਰ ਲਓ ਵੀਰ ਦੇ ਨਾਲ ਸੰਪਰਕ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।